ਆਦਮੀ ਪਾਰਟੀ ਜਿੰਦਾਬਾਦ, ਡਾਕਟਰ ਸੁਖਬੀਰ ਸਿੰਘ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਸਿੰਘ ਜੱਗੀ।
ਸਾਡੇ ਯੂਥ ਵਿੰਗ ਦੇ ਇੰਚਾਰਜ ਪ੍ਭਦੀਪ ਸਿੰਘ ਜੱਗੀ ਅੱਜ ਨਾਲ ਸਾਡੇ ਜਿਹੜੇ ਉਮੀਦਵਾਰ ਨੇ ਚਾਰ ਵਾਰਡ ਤੋਂ ਜਸਕਰਨ ਸਿੰਘ ਗਿੱਲ, ਉਹਨਾਂ ਦੇ ਨਾਲ ਡੋਰ ਟੂ ਡੋਰ ਕਰਦੇ ਕਰਦੇ ਇੱਥੇ ਇਹਨਾਂ ਦੇ ਗ੍ਰਹਿ ਵਿਖੇ ਤਕਰੀਬਨ ਕੱਲੀ ਗਲੀ ਨਹੀਂ, ਮੈਨੂੰ ਲੱਗਦਾ ਸਾਰੀ ਵਾਰਡ ਹੀ ਇੱਥੇ ਆ ਕੇ ਇਕੱਠੀ ਹੋ ਗਈ। ਬੜਾ ਪਿਆਰ ਆ ਮੁੰਡੇ ਦਾ, ਜੱਗੀ ਦਾ, ਤੇ ਇਸੇ ਤਰ੍ਹਾਂ ਹੀ ਹਰ ਵਾਰਡ ਦੇ ਵਿੱਚ ਪਿਆਰ ਮਿਲਦਾ ਪਿਆ। ਲੋਕ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਖੁਸ਼ ਨੇ ਤੇ ਪੱਚੀ ਦੀਆਂ ਪੱਚੀ ਵਾਰਡਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੀਆਂ। ਨਗਰ ਕੌਂਸਲ ਤਰਨਤਾਰਨ ਦਾ ਪ੍ਰਧਾਨ ਸੁਚੱਜਾ, ਚੰਗਾ, ਵਧੀਆ ਬਣੂਗਾ ਤੇ ਤਰਨਤਾਰਨ ਸ਼ਹਿਰ ਦਾ ਵਿਕਾਸ ਕਰਾਊਗਾ।
ਠੀਕ ਹੈ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਜੀ, ਮੇਰਾ ਪ੍ਰਭਦੀਪ ਸਿੰਘ ਨਾਮ ਆ, ਯੂਥ ਵਿੰਗ ਇੰਚਾਰਜ ਤਰਨਤਾਰਨ ਤੋਂ ਮੈਂ, ਆਮ ਆਦਮੀ ਪਾਰਟੀ ਦਾ ਯੂਥ ਵਿੰਗ। ਠੀਕ ਹੈ ਜੀ, ਸਾਡੇ ਘਰ ਅੱਜ ਲਾਲਜੀਤ ਭੁੱਲਰ ਤੇ ਸਾਰੀ ਟੀਮ ਆਈ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਤੇ ਸਾਡੇ ਵੋਟਰਾਂ ਦਾ ਵੀ, ਜਿਨ੍ਹਾਂ ਸਾਨੂੰ ਵੋਟਾਂ ਤੋਂ ਪਹਿਲਾਂ ਹੀ ਜਿਤਾਤਾ ਹੋਇਆ ਆ। ਠੀਕ ਹੈ ਜੀ, ਅਸੀਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਉਣ ਤੋਂ ਪਹਿਲਾਂ ਹੀ ਹੰਗਾਰਾ ਇੰਨਾ ਕੁ ਜ਼ਿਆਦਾ ਦੇਤਾ ਹੋਇਆ ਕਿ ਅਸੀਂ ਜਿੱਤੇ ਹੋਏ ਆ। ਠੀਕ ਹੈ, ਬਹੁਤ ਜ਼ਿਆਦਾ ਉਤਸ਼ਾਹ ਆ ਜੀ ਲੋਕਾਂ ਨੂੰ। ਇਹ ਆ ਕਿ ਆਮ ਆਦਮੀ ਪਾਰਟੀ ਆਈ ਆ, ਆਮ ਆਦਮੀ ਦੀ ਸਰਕਾਰ ਆ, ਇਹਨਾਂ ਸਰਕਾਰ ਦੇ ਵਿੱਚ ਬਹੁਤ ਵਧੀਆ ਕੰਮ ਕਰਾ ਚੁੱਕੇ ਆ, ਜਿਹੜੇ ਰਹਿੰਦੇ ਕੰਮ ਉਹ ਵੀ ਜਲਦੀ ਹੀ ਲਾਗੂ ਹੋਣਗੇ।
ਬਹੁਤ ਵਧੀਆ ਪਿਆਰ ਹੈ ਜੀ, ਫੁੱਲ ਸਪੋਰਟ ਹੈ ਜੀ। ਹਰ ਬੰਦਾ, ਹਰ ਵਰਕਰ ਜਿਹੜਾ ਵੀ ਮੇਰਾ ਸਾਥੀ ਭੈਣ ਭਰਾ ਜਿੰਨੇ ਵੀ ਆਏ ਆ, ਮੈਂ ਪਹਿਲਾਂ ਤਾਂ ਮੰਤਰੀ ਸਾਹਿਬ ਦਾ, ਸਾਰੇ ਜਿੰਨੇ ਮੇਰੇ ਅ, ਪਿੰਡਾਂ ਦੇ ਸਰਪੰਚ ਮੋਹਤਬਾਰ ਹਲਕੇ ਦੇ, ਚਾਹੇ ਮੇਰੇ ਵਾਰਡ ਦੇ ਜਿੰਨੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਮੇਰੇ ਚਾਚੀ ਜੀ ਆ ਜਿਹੜੇ ਇੱਥੋਂ ਦੇ ਜੱਦੀ ਅ, ਸਰਦਾਰ ਆ ਜੀ, ਜਿਹੜੇ ਜਿਨ੍ਹਾਂ ਦਾ ਇੱਥੋਂ ਦਾ ਜੜ੍ਹਾਂ ਜੁੜੀਆਂ ਜੀ ਪਿੰਡ ਨਾਲ। ਜਦੋਂ ਸਾਡੇ ਨਾਲ ਇਹ ਵੱਡੇ ਬੋਰਡ ਤੁਰ ਪੈਣ ਜੀ, ਸਾਨੂੰ ਕੋਈ ਵੀ ਜਿਹੜਾ ਵਾ ਉਹ ਹਰਾ ਨਹੀਂ ਸਕਦਾ। ਵੱਡੀ ਲੀਡ ਦੇ ਮਾਰਜਨ ਨਾਲ ਜਿੱਤਾਂਗੇ ਤੇ ਮੰਤਰੀ ਸਾਹਿਬ ਤੇ ਲ- ਡਾਕਟਰ ਕਸ਼ਮੀਰ ਸਿੰਘ ਦੀ ਝੋਲੀ ਦੇ ਵਿੱਚ ਇਹ ਐਮਸੀ ਦੀ ਸੀਟ ਜਿੱਤ ਕੇ ਪਾਵਾਂਗੇ ਜੀ।
ਬੋਲੇ ਸੋਹਣਾ।
ਸਾਡਾ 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 ਮੁਕਾਬਲਾ ਕਿਸੇ ਨਾਲ ਨਹੀਂ ਜੀ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਜੀ।
ਜਿੰਦਾਬਾਦ।
ਬਿਲਕੁਲ ਅਸੀਂ ਵੱਡੇ ਮਾਰਜਨ ਜਿੱਤੇ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਜੀ ਹੈਗਾ।
ਆਈ ਕੇ।
ਸ੍ਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਸਾਡੇ ਵਿੱਚ ਵਿਚਰਨਾ ਕੀਤਾ। ਅੱਜ ਉਹਨਾਂ ਨੇ ਸਾਡੇ ਵਾਸਤੇ ਬਹੁਤ ਸਮਾਂ ਕੱਢਿਆ ਵਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਵਾਰਡ ਨੰਬਰ ਚਾਰ ਤੋਂ ਸਾਡੇ ਜਸਕਰਨ ਸਿੰਘ ਜੀ ਗਿੱਲ ਵੀਰ ਜੀ ਖੜੇ ਨੇ, ਉਹਨਾਂ ਦੇ ਹੱਕ ਵਿੱਚ ਉਹਨਾਂ ਚੋਣ ਪ੍ਰਚਾਰ ਕੀਤਾ ਤੇ ਘਰ ਘਰ ਜਾ ਕੇ ਉਹਨਾਂ ਨੇ ਸੁਨੇਹਾ ਲਾਇਆ ਕਿ ਆਪਾਂ ਇਸ ਵੀਰ ਨੂੰ ਜਿਤਾ ਕੇ ਆਪਾਂ ਨਗਰ ਕੌਂਸਲ ਦੇ ਵਿੱਚ ਐਮਸੀ ਬਣਾ ਕੇ ਭੇਜਣਾ ਵਾ। ਤੇ ਬਹੁਤ ਧੰਨਵਾਦ ਹੈ ਉਹਨਾਂ ਦੇ ਜਿਹੜਾ ਸਾਡੇ ਵਿੱਚ ਆਣ ਕੇ ਵਿਚਰੇ ਨੇ। ਉਹ ਵੇਖੋ ਜੀ, ਉਹ ਜਸਕਰਨ ਵੀਰ ਜੀ ਆਪਣਾ ਵਾਰਡ ਇੰਚਾਰਜ ਰਹੇ ਨੇ ਸ਼ੁਰੂ ਤੋਂ ਹੀ ਅਹ ਵਾਰਡ ਨੰਬਰ ਚਾਰ ਦੇ ਵਿੱਚ, ਤੇ ਬਾਕੀ ਜਿਉਂ-ਜਿਉਂ ਹੀ ਜਨਤਾ ਦੇ ਵਿੱਚ ਵਿਚਰੀਏ ਤਾਂ ਹੀ ਜਨਤਾ ਨੂੰ ਪਤਾ ਲੱਗਦਾ ਵੀ ਕਿਉਂ ਨਾ ਆਪਾਂ ਮਤਲਬ ਕਿ ਸਾਡੀ ਵਾਰਡ ਦੇ ਵਿੱਚ ਖੜੇ ਨੇ ਜਾਂ ਕਿਸ ਤਰ੍ਹਾਂ ਵਿਚਰ ਰਹੇ ਨੇ।
ਇਸ ਨਾਲ ਮੁਕਾਬਲਾ ਵੀ ਲੱਗਦਾ ਆਪਣਾ?
ਮੁਕਾਬਲਾ ਵੇਖੋ ਜੀ, ਸਾਨੂੰ ਤੇ ਇੱਕ ਤਰਫਾ ਲੱਗਦਾ ਵਾ। ਜਿਹੜੀਆਂ ਪਾਰਟੀਆਂ ਨੇ ਬੰਦੇ ਖਿਲਾਰੇ ਨੇ, ਉਹਨਾਂ ਦਾ ਕੋਈ ਦੁਨੀਆ ਦੇ ਵਿੱਚ ਵਿਚਰੇ ਨਹੀਂ ਆ, ਨਾ ਹੀ ਕਦੀ ਕਿਸੇ ਦਾ ਕੰਮ ਕਰਾਇਆ ਉਹਨਾਂ ਨੇ ਘਰ ਜਾ ਕੇ। ਘਰ ਪ੍ਰਤੀ ਅਸੀਂ ਸਾਰਿਆਂ ਨੂੰ ਹੀ ਜਾਣਦੇ, ਜਿੰਨੇ ਵੀ ਵਾਰਡਾਂ ਦੇ ਵਿੱਚੋਂ ਖਲੋਤੇ ਨੇ, ਅਸੀਂ ਸਾਰਿਆਂ ਨੂੰ ਭਲੀ ਭਾਂਤ ਜਾਣਦੇ ਹਾਂ। ਇਹ ਜਸਕਰਨ ਵੀ ਸਾਡਾ, ਜਿਹੜਾ ਵੀ ਭੈਣ ਭਰਾ ਨੂੰ ਵੋਟ ਪਾਏਗਾ, ਉਹਦੀ ਵੋਟ ਬੜੀ ਟਿਕਾਣੇ ਤੇ ਜਾਏਗੀ ਅਤੇ ਉਹਨਾਂ ਦੇ ਹਰ ਇੱਕ ਕੰਮ ਹੋਣਗੇ ਜੀ।